ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ ਤੇ ਮੇਰੇ ਘਰ ਵਿੱਚ ਇੰਨਾ ਬਦਲਾਵ ਹੋ ਚੁੱਕਿਆ ਵਾ, ਮੇਰੇ ਗੇਟ ਨਹੀਂ ਲੱਗ ਰਹੇ ਸੀਗੇ ਤੇ ਪਿਛਲੇ ਸ਼ਨੀਵਾਰ ਆਈ ਮੈਂ, ਮੇਰੀ ਜਾਂਦੀ ਨੂੰ ਮੇਰਾ ਗੇਟ ਵੀ ਲੱਗ ਚੁੱਕਿਆ। ਤੇ ਮੇਰੇ ਬੇਟੇ ਸ਼ਰਾਬ ਪੀਂਦੇ ਸੀ, ਮੇਰਾ ਪਤੀ ਪੀਂਦਾ ਸੀਗਾ, ਉਹ ਵੀ ਹਫ਼ਤਾ ਹੋ ਗਿਆ ਵਾ ਸ਼ਰਾਬ ਤੋਂ ਮੁਫਤ ਹੋ ਚੁੱਕੇ ਆ।
ਇਸ ਤਰ੍ਹਾਂ ਆਪਾਂ ਪ੍ਰਭੂ ਤੋਂ ਬੇਮੁਖ ਨਹੀਂ ਹੋਣਾ, ਇੱਕ ਦਿਨ ਦੇਣਾ ਹੀ ਦੇਣਾ ਨੂੰ ਕੁਛ ਹੋਈ ਜਾਵੇ, ਫਿਰ ਘਰੇ ਰਹਿ ਕੇ ਵੀ ਤਾਂ ਮੁਸੀਬਤਾਂ ਪੈਂਦੀਆਂ ਹੀ ਆ। ਹਾਲੇਲੂਇਆ। ਤੇ ਜੇ ਆਪਾਂ ਪ੍ਰਭੂ ਦੀ ਬੰਦਗੀ ਕਰਾਂਗੇ ਤਾਂ ਪ੍ਰਭੂ ਨੂੰ ਪਤਾ ਹੋਊ ਇਹ ਮੇਰੇ ਕੰਮ ਕਰਦੇ ਤੇ ਮੈਂ ਇਹਨਾਂ ਦੀਆਂ ਸਾਰੀਆਂ ਮੁਸੀਬਤਾਂ ਨੂੰ ਦੂਰ ਕਰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਾਗੇ ਨਹੀਂ ਪਾਉਣੇਗੇ। ਪਰਮੇਸ਼ਰ ਜਾਣਦਾ ਸਾਡੇ ਲਈ ਨਹੀਂ ਆਉਣਾ, ਆਉਣਾ ਕਿਹਦੇ ਲਈ ਹੈ? ਪਰਮੇਸ਼ਰ ਦੇ ਲਈ ਆਉਣਾ। ਬਰਕਤ ਆਪਾਂ ਨੂੰ ਪਰਮੇਸ਼ਰ ਨੇ ਦੇਣੀ ਹੈ। ਹਾਲੇਲੂਇਆ। ਕਰਨਾ ਤੈਨੂੰ ਪਰਮੇਸ਼ਰ ਨੇ ਤੈਨੂੰ ਤਾਂ ਜ਼ਿੰਦਗੀ 'ਚ ਬਹੁਤ ਵੱਡੇ ਕੰਮ ਕੀਤੇ ਹੈ। ਦੋ ਵਾਰੀ ਤੈਨੂੰ ਮੌਤ ਦੇ ਮੂੰਹ 'ਚੋਂ ਕੱਢਿਆ ਪਰਮੇਸ਼ਰ ਨੇ। ਹਾਲੇਲੂਇਆ। ਤੂੰ ਉਹਦਾ ਲੜ ਨਹੀਂ ਛੱਡਣਾ। ਪਤਾ ਮੈਨੂੰ ਕਿਉਂ ਛੱਡਿਆ ਜਾਂਦਾ? ਸ਼ੈਤਾਨ ਭਰਮਾ ਲੈਂਦਾ। ਹਾਲੇਲੂਇਆ। ਸ਼ੈਤਾਨ ਦੇ ਆਪਾਂ ਮਗਰ ਨਹੀਂ ਲੱਗਣਾ। ਜਦੋਂ ਬਾਹਲਾ ਵਿਰੋਧ ਕਰਦੇ ਘਰ ਦੇ, ਉਦੋਂ ਵੀ ਆਪਾਂ ਆਉਣਾ ਹੀ ਆਉਣਾ। ਹਾਲੇਲੂਇਆ। ਜੇ ਇੱਕ ਕਹਿੰਦੇ ਤੂੰ ਬਚ ਤੇਰਾ ਘਰਾਣਾ ਬਚਾਇਆ ਜਾਊਗਾ, ਜੇ ਆਪਾਂ ਆਪ ਹੀ ਨਾ ਬਚੇ ਤੇ ਘਰਾਣੇ ਨੂੰ ਕਿੱਥੋਂ ਬਚਾ ਲਾਂਗੇ? ਹਾਲੇਲੂਇਆ। ਇਸ ਤਰ੍ਹਾਂ ਕਰਕੇ ਵਿਰੋਧ ਹੁੰਦਾ ਜ਼ਰੂਰੀ ਹੁੰਦਾ। ਜਦੋਂ ਆਪਾਂ ਵਿਰੋਧ ਵਿੱਚ ਵੀ ਪਰਮੇਸ਼ਰ ਦੀ ਹਜ਼ੂਰੀ 'ਚ ਆ ਕੇ ਬਹਿੰਦੇ ਹਾਂ, ਸੱਚਮੁੱਚ ਜਦੋਂ ਪਰਮੇਸ਼ਰ ਜਿਹੜੇ ਬੰਦ ਤਾਲੇ ਉਹੀ ਖੋਲ੍ਹ ਦਿੰਦਾ। ਹਾਲੇਲੂਇਆ।
Hallelujah, hallelujah. ਇਹ ਭੈਣ ਦਾ ਨਾਮ ਕੁਲਦੀਪ ਕੌਰ ਆ, ਇਹ ਪਿੰਡ ਮੋਗੇ ਤੋਂ ਆਏ ਆ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਕਿ ਇਹਨਾਂ ਨੇ ਪਰਮੇਸ਼ਰ ਨੇ ਇਹਨਾਂ ਲਾਈਫ ਦੇ ਵਿੱਚ ਕੀ ਬਦਲਾਅ ਕੀਤਾ। ਹਾਲੇਲੂਇਆ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪਾਸਟਰਾਂ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਇਹ ਆ, ਕਿਉਂਕਿ ਮਹੀਨਾ ਮੈਂ ਆ ਨਹੀਂ ਸਕੀ ਸੀਗੀ। ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ ਤੇ ਮੇਰੇ ਘਰ ਵਿੱਚ ਇੰਨਾ ਬਦਲਾਵ ਹੋ ਚੁੱਕਿਆ ਵਾ, ਮੇਰੇ ਗੇਟ ਨਹੀਂ ਲੱਗ ਰਹੇ ਸੀਗੇ ਤੇ ਪਿਛਲੇ ਸ਼ਨੀਵਾਰ ਆਈ ਮੈਂ, ਮੇਰੀ ਜਾਂਦੀ ਨੂੰ ਮੇਰਾ ਗੇਟ ਵੀ ਲੱਗ ਚੁੱਕਿਆ। ਤੇ ਮੇਰੇ ਬੇਟੇ ਸ਼ਰਾਬ ਪੀਂਦੇ ਸੀ, ਮੇਰਾ ਪਤੀ ਪੀਂਦਾ ਸੀਗਾ, ਉਹ ਵੀ ਹਫ਼ਤਾ ਹੋ ਗਿਆ ਵਾ ਸ਼ਰਾਬ ਤੋਂ ਮੁਫਤ ਹੋ ਚੁੱਕੇ ਆ।
ਹਾਲੇਲੂਇਆ। ਕਿੰਨੇ ਕਿੰਨੇ ਟਾਈਮ ਤੋਂ ਤੁਹਾਡਾ ਬੇਟਾ ਸ਼ਰਾਬ ਪੀਂਦਾ ਸੀ?
ਉਹਨੂੰ ਤਾਂ ਚਾਰ ਸਾਲ ਹੋ ਗਏ ਸੀ।
ਅੱਛਾ, ਠੀਕ, ਮਤਲਬ ਕਿ ਦਵਾਈ ਵੀ ਦਵਾਈ?
ਨਹੀਂ ਜੀ, ਕੁਛ ਨਹੀਂ ਦਵਾਇਆ, ਪਾਸਟਰਾਂ ਤੋਂ ਪ੍ਰੇਅਰ ਕਰਵਾਈ।
ਰੱਬ ਦੇ ਦਾਸਾਂ ਤੋਂ ਪ੍ਰੇ ਕਰਾਈ?
ਹਾਂਜੀ।
ਹਾਲੇਲੂਇਆ। ਮੇਰੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ, ਮੇਰੀ ਜ਼ਿੰਦਗੀ 'ਚ ਆਇਆ ਮਹਾ ਅਭਿਸ਼ੇਕ ਯਹੋਵਾ, ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ।
ਅਭਿਸ਼ੇਕੀ ਯਹੋਵਾ ਦਾ, ਵਿੱਚ ਆਇਆ ਏ ਮਹਾ ਅਭਿਸ਼ੇਕੀ ਯਹੋਵਾ ਦਾ, ਯਹੋਵਾ ਦਾ, ਕੀ ਯਹੋਵਾ ਦਾ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹੁਣ ਤਾਂ ਨਹੀਂ ਨਾਗਾ ਪਾਉਂਦੀ ਪਾਵੇਂਗੀ?
ਨਹੀਂ ਜੀ, ਨਹੀਂ, ਹੁਣ ਨਹੀਂ ਪਾਉਂਦੀ।
ਪ੍ਰਭੂ ਤੋਂ ਦੂਰ ਰਹਿ ਕੇ ਆਪਾਂ ਸੱਚਮੁੱਚ ਜਦੋਂ ਦੂਰ ਹੋ ਜਾਂਦੇ ਤਾਂ ਆਪਣੇ ਘਰੇ ਉਦੋਂ ਹੀ ਜ਼ਿਆਦਾ ਇੱਕ ਹੋ ਜਾਂਦਾ। ਹਾਲੇਲੂਇਆ। ਪ੍ਰਭੂ ਨੇ ਕੀ ਕਿਹਾ ਵਾ? ਛੇ ਦਿਨ ਕੰਮ ਕਰ, ਸੱਤਵਾਂ ਦਿਨ ਮੈਨੂੰ ਦੇ। ਹਾਲੇਲੂਇਆ। ਇਸ ਤਰ੍ਹਾਂ ਆਪਾਂ ਪ੍ਰਭੂ ਤੋਂ ਬੇਮੁਖ ਨਹੀਂ ਹੋਣਾ, ਇੱਕ ਦਿਨ ਦੇਣਾ ਹੀ ਦੇਣਾ ਨੂੰ ਕੁਛ ਹੋਈ ਜਾਵੇ, ਫਿਰ ਘਰੇ ਰਹਿ ਕੇ ਵੀ ਤਾਂ ਮੁਸੀਬਤਾਂ ਪੈਂਦੀਆਂ ਹੀ ਆ। ਹਾਲੇਲੂਇਆ। ਤੇ ਜੇ ਆਪਾਂ ਪ੍ਰਭੂ ਦੀ ਬੰਦਗੀ ਕਰਾਂਗੇ ਤਾਂ ਪ੍ਰਭੂ ਨੂੰ ਪਤਾ ਹੋਊ ਇਹ ਮੇਰੇ ਕੰਮ ਕਰਦੇ ਤੇ ਮੈਂ ਇਹਨਾਂ ਦੀਆਂ ਸਾਰੀਆਂ ਮੁਸੀਬਤਾਂ ਨੂੰ ਦੂਰ ਕਰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਾਗੇ ਨਹੀਂ ਪਾਉਣੇਗੇ। ਪਰਮੇਸ਼ਰ ਜਾਣਦਾ ਸਾਡੇ ਲਈ ਨਹੀਂ ਆਉਣਾ, ਆਉਣਾ ਕਿਹਦੇ ਲਈ ਹੈ?
ਪਰਮੇਸ਼ਰ ਦੇ ਲਈ ਆਉਣਾ। ਬਰਕਤ ਆਪਾਂ ਨੂੰ ਪਰਮੇਸ਼ਰ ਨੇ ਦੇਣੀ ਹੈ। ਹਾਲੇਲੂਇਆ। ਜਦੋਂ ਆਪਾਂ ਬੇਮੁਖ ਹੁੰਦੇ ਹਾਂ, ਕਹਿੰਦੇ ਮਾੜਾ ਜਿਹਾ ਮੂੰਹ ਪਰੇ ਨੂੰ ਕਰ ਤੇ ਸ਼ੈਤਾਨ ਉਦੋਂ ਹੀ ਆ ਕੇ ਚੜ੍ਹ ਕੇ ਬਹਿ ਜਾਂਦਾ। ਹਾਲੇਲੂਇਆ। ਸ਼ੈਤਾਨ ਨੂੰ ਜਗ੍ਹਾ ਨਹੀਂ ਦੇਣੀ। ਪਹਿਲਾ ਸਥਾਨ ਆਪਾਂ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ। ਹਾਲੇਲੂਇਆ। ਧੰਨਵਾਦ ਪ੍ਰਭੂ ਦਾ। ਤੂੰ ਉਦੋਂ ਇੱਥੇ ਪ੍ਰਾਰਥਨਾ ਕਰਾ ਕੇ ਲਗਾਈ ਸੀ, ਮੇਰੇ ਗੇਟ ਲੱਗ ਜਾਣ, ਸਾਨੂੰ ਗੁਆਂਢੀ ਬੋਲੀਆਂ ਮਾਰਦੇ ਆ, ਤੇ ਤੇਰਾ ਪਰਮੇਸ਼ਰ ਨੇ ਉੱਦਾਂ ਹੀ ਦੁਆ ਸੁਣ ਲਈ। ਹਾਲੇਲੂਇਆ। ਜੋ ਸੱਚੇ ਮਨ ਦੇ ਨਾਲ ਇੱਕ ਤੂੰ ਗਵਾਹੀ ਦਿੱਤੀ, ਤੇਰੇ ਨਾਲ ਹੀ ਗਵਾਹੀ ਹੋਰ ਬਣ ਗਈ। ਹੁਣ ਤੇਰੀਆਂ ਦੋ ਗਵਾਹੀਆਂ ਬਣ ਗਈਆਂ, ਪਰਮੇਸ਼ਰ ਤੇਰੀਆਂ ਹੋਰ ਗਵਾਹੀਆਂ ਕਰੂਗਾ। ਹਾਲੇਲੂਇਆ। ਵਿਸ਼ਵਾਸ ਰੱਖਣਾ ਪਰਮੇਸ਼ਰ ਤੇ, ਜ਼ਿਆਦਾ ਵਿਸ਼ਵਾਸ ਕਰਨਾ। ਤੈਨੂੰ ਪਰਮੇਸ਼ਰ ਨੇ ਤੈਨੂੰ ਤਾਂ ਜ਼ਿੰਦਗੀ 'ਚ ਬਹੁਤ ਵੱਡੇ ਕੰਮ ਕੀਤੇ ਐ। ਦੋ ਵਾਰੀ ਤੈਨੂੰ ਮੌਤ ਦੇ ਮੂੰਹ 'ਚੋਂ ਕੱਢਿਆ ਪਰਮੇਸ਼ਰ ਨੇ। ਹਾਲੇਲੂਇਆ। ਤੂੰ ਉਹਦਾ ਲੜ ਨਹੀਂ ਛੱਡਣਾ। ਪਤਾ ਮੈਨੂੰ ਕਿਉਂ ਛੱਡਿਆ ਜਾਂਦਾ? ਸ਼ੈਤਾਨ ਭਰਮਾ ਲੈਂਦਾ। ਹਾਲੇਲੂਇਆ। ਸ਼ੈਤਾਨ ਦੇ ਆਪਾਂ ਮਗਰ ਨਹੀਂ ਲੱਗਣਾ। ਜਦੋਂ ਬਾਹਲਾ ਵਿਰੋਧ ਕਰਦੇ ਘਰ ਦੇ, ਉਦੋਂ ਵੀ ਆਪਾਂ ਆਉਣਾ ਹੀ ਆਉਣਾ। ਹਾਲੇਲੂਇਆ। ਜੇ ਇੱਕ ਕਹਿੰਦੇ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਊਗਾ। ਜੇ ਆਪਾਂ ਆਪ ਹੀ ਨਾ ਬਚੇ ਤੇ ਘਰਾਣੇ ਨੂੰ ਕਿੱਥੋਂ ਬਚਾ ਲਾਂਗੇ? ਹਾਲੇਲੂਇਆ। ਇਸ ਤਰ੍ਹਾਂ ਕਰਕੇ ਵਿਰੋਧ ਹੁੰਦਾ ਜ਼ਰੂਰੀ ਹੁੰਦਾ। ਜਦੋਂ ਆਪਾਂ ਵਿਰੋਧ ਵਿੱਚ ਵੀ ਪਰਮੇਸ਼ਰ ਦੀ ਹਜ਼ੂਰੀ 'ਚ ਆ ਕੇ ਬਹਿੰਦੇ ਹਾਂ, ਸੱਚਮੁੱਚ ਜਦੋਂ ਪਰਮੇਸ਼ਰ ਜਿਹੜੇ ਬੰਦ ਤਾਲੇ ਉਹੀ ਖੋਲ੍ਹ ਦਿੰਦਾ। ਹਾਲੇਲੂਇਆ। ਉਹ ਕਹਿੰਦਾ ਚਾਬੀ ਮੇਰੇ ਕੋਲ, ਜਿਹਨੂੰ ਮੈਂ ਲਾਉਣਾ ਕੋਈ ਖੋਲ੍ਹ ਨਹੀਂ ਸਕਦਾ ਗਾ, ਜਿਹਨੂੰ ਮੈਂ ਖੋਲ੍ਹ ਦਿਆਂ ਤੇ ਕੋਈ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਤਾਲੇ ਦੀ ਚਾਬੀ ਕਿਹਦੇ ਕੋਲੇ ਹੈ? ਪਰਮੇਸ਼ਰ ਕੋਲੇ। ਆਪਾਂ ਤਾਲੇ ਚਾਬੀਆਂ ਨਹੀਂ ਲਵਾਉਣੀਆਂ, ਆਪਾਂ ਖੁਲ੍ਹਾਉਣੇ ਆ। ਜੇ ਆਵਾਂਗੇ ਤਾਂ ਫੇਰ ਹੀ ਬੰਧਨ ਟੁੱਟਣੇ ਆ। ਧੰਨਵਾਦ ਕਰ ਪਰਮੇਸ਼ਰ ਦਾ। ਹਾਲੇਲੂਇਆ। ਧੰਨਵਾਦ ਹੋ ਪ੍ਰਭੂ ਜੀ।
ਇੱਕ ਪਾਸਟਰ ਜੀ ਹੋਰ ਆ, ਤੇ ਉਹ ਮੈਂ ਨਾ ਮਤਲਬ ਮੈਂ ਐ ਨਹੀਂ ਕਹਿੰਦੀ ਮੈਂ ਜਲੰਧਰ ਜਾਂਦੀ ਹਾਂ ਤੇ ਪਰ ਮੈਨੂੰ ਜਲੰਧਰੋਂ ਪੂਰਾ ਇੰਨਾ ਫਰਕ ਨਹੀਂ ਪੈਂਦਾ ਗਾ ਜਿੰਨਾ ਮੈਨੂੰ ਇੱਥੇ ਆ ਕੇ ਪੈ ਜਾਂਦਾ ਵਾ।
ਦਿਓ। ਹਾਲੇਲੂਇਆ। ਇਹਦਾ ਵੀ ਤੈਨੂੰ
ਪ੍ਰਾਰਥਨਾ ਮੈਂ ਕਰਾਉਂਦੀ ਹਾਂ ਸੰਤਾਂ ਤੋਂ ਬਹੁਤ ਜ਼ਿਆਦੇ, ਪਰ ਮੈਨੂੰ ਨਹੀਂ ਵੀ ਐਂ ਲੱਗਦਾ ਗਾ।
ਇਹਦਾ ਤੈਨੂੰ ਕਾਰਨ ਇਹਦਾ ਤੈਨੂੰ ਕਾਰਨ ਮੈਂ ਦੱਸਦੀ, ਜਦੋਂ ਤੂੰ ਪੰਦਰਾਂ ਦਿਨ ਤੈਨੂੰ ਉਹਦੇ ਸੰਤਾਂ ਨੇ ਪਾਈ ਰੱਖਿਆ ਸੀ, ਪਾਈ ਰੱਖਿਆ ਸੀ ਕਿ ਨਹੀਂ?
ਹਾਂਜੀ ਹਾਂਜੀ।
ਉੱਥੋਂ ਤੈਨੂੰ ਸੰਤਾਂ ਰੱਖਿਆ ਸੀ, ਤੁਰ ਕੇ ਜਾ, ਫਿਰ ਸਾਡੀ ਮਹਿਮਾ ਕਿਵੇਂ ਹੁੰਦੀ, ਸਾਡੇ ਚਰਚ ਦੀ ਮਹਿਮਾ ਕਿਵੇਂ ਹੁੰਦੀ? ਸੰਤ ਜੀ ਤੇ ਜਾਂਦੇ ਆ, ਮੈਂ ਵੀ ਕਹਿੰਦੀ ਜਾਓ, ਅਸੀਂ ਵੀ ਜਾਂਦੇ ਹਾਂ, ਤੁਹਾਨੂੰ ਕਿਸੇ ਨੂੰ ਰੋਕਦਾ ਨਹੀਂ ਕੋਈ। ਜਿਹੜੀਆਂ ਆਪਾਂ ਨੂੰ ਬਰਕਤਾਂ ਇੱਥੇ ਮਿਲਦੀਆਂ, ਸੰਤ ਜੀ ਕਈ ਕਹਿੰਦੇ ਆਪਦੇ ਅਗੂਏ ਦੇ ਨਾਲ, ਉਹ ਸਾਡਾ ਅਗੂਆ ਵੇ, ਉਹ ਸਾਡਾ ਅਗੂ, ਅਸੀਂ ਤੁਹਾਨੂੰ ਉੱਥੇ ਲੈ ਕੇ ਗਏ ਹਾਂ, ਲੈ ਕੇ ਗਏ ਕਿ ਨਹੀਂ ਗਏ?
ਹਾਂਜੀ।
ਤੇ ਜੇ ਆਪਾਂ ਸਾਡੇ ਕੋਲ ਤੁਸੀਂ ਬੇਮੁਖ ਹੋ ਕੇ ਜਾਂਦੇ ਹੋ, ਫਿਰ ਉਹ ਉੱਧਰੋਂ ਬਰਕਤਾਂ ਨਹੀਂ ਮਿਲਦੀਆਂ।
ਹਾਂਜੀ ਹਾਂਜੀ।
ਹਾਲੇਲੂਇਆ। ਸੰਤ ਜੀ ਕਹਿੰਦੇ ਮੈਂ ਵੀ ਕੰਮ ਕਰਦਾ, ਪਰ ਜਿੱਥੋਂ ਇੱਕ ਹੱਥ ਆ ਕੇ ਡਬਲ ਹੱਥ ਉੱਠ ਦੋ ਹੱਥ ਆਉਂਦੇ ਆ ਤੇ ਫਿਰ ਜ਼ਿਆਦਾ ਕੰਮ ਹੁੰਦਾ।
ਹਾਲੇਲੂਇਆ।
ਹਾਲੇਲੂਇਆ।
ਹਾਲੇ
ਇਸ ਤਰ੍ਹਾਂ ਕਰਕੇ ਬਰਕਤਾਂ ਉਹ ਤਾਂ ਸਾਤੋਂ ਵੱਡੇ ਹੈ, ਪਰ ਪਰ ਕਈ ਵਾਰੀ ਸੰਤ ਜੀ ਆਪਦੇ ਸਾਡੇ ਤੇ ਛੱਡ ਦਿੰਦੇ ਹੁਣ ਥੋੜ੍ਹਾ ਥੋੜ੍ਹਾ ਪਾਸਟਰ ਵੀ ਕੰਮ ਕਰਨ।
ਹਾਂਜੀ।
ਹਾਲੇਲੂਇਆ। ਜੇ ਤੂੰ ਉੱਥੋਂ ਤੁਰ ਕੇ ਆਉਂਦੀ, ਫਿਰ ਸਾਡੀ ਇੱਥੇ ਤੇਰੀ ਗਵਾਹੀ ਕਿਵੇਂ ਬਣਨੀ ਸੀਗੀ, ਕਿਵੇਂ ਬਣਨੀ ਸੀਗੀ? ਚੀਕਾਂ ਮਾਰਦੀ ਤੋਂ ਆਉਂਦੀ, ਤੋਂ ਪਹਿਲੇ ਦਿਨ ਤੋਂ ਆਈ ਆ, ਤੈਨੂੰ ਪਰਮੇਸ਼ਰ ਨੇ ਇੱਥੇ ਹੀ ਤੋਰਿਆ ਸੀ। ਹਾਲੇਲੂਇਆ।
ਹਾਲੇਲੂਇਆ।
ਸੰਤਾਂ ਦੇ ਵੀ ਜਾਣਾ, ਆਪਾਂ ਉਹਨਾਂ ਨੂੰ ਵੀ ਨਹੀਂ ਛੱਡਣਾ, ਪਰ ਸਾਨੂੰ ਜਿਹੜੇ ਅਗੂਏ ਤੁਹਾਨੂੰ ਦਿੱਤੇ ਉਹਨਾਂ ਨੂੰ ਵੀ ਨਹੀਂ ਛੱਡਣਾ। ਹਾਲੇਲੂਇਆ। ਕਿਉਂਕਿ ਆਪਾਂ ਜਦੋਂ ਉੱਥੇ ਜਾਂਦੇ ਹਾਂ, ਕਈ ਹੈਗੇ ਆ ਇੱਥੋਂ ਇਹੋ ਜਿਹੇ, ਸਾਨੂੰ ਉੱਥੇ ਉਹ ਹੁਣ ਇੱਥੇ ਵੀ ਨਹੀਂ ਆਉਂਦੇ।
ਹਾਲੇਲੂਇਆ।
ਹਾਲੇਲੂਇਆ। ਉੱਥੇ ਜਾ ਕੇ ਸਾਨੂੰ ਬੁਲਾਉਂਦੇ ਵੀ ਨਹੀਂ, ਅਗਲਾ ਕਹਿੰਦਾ ਖੰਨਾ ਨਾਲ ਆਏ ਨਹੀਂ, ਪਰ ਨਹੀਂ, ਮੈਂ ਕਹਿੰਦੀ ਹੁਣ ਧੰਨਵਾਦ ਪਰਮੇਸ਼ਰ, ਤੂੰ ਸਭ ਕੁਛ ਜਾਣਦਾ ਹੀ ਹੈ।
ਹਾਲੇ
ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੰਤਾਂ ਦੇ ਵੀ ਜਾਓ ਤੇ ਪਰ ਜਿਹੜਾ ਆਪਾਂ ਨੂੰ ਇੱਥੋਂ ਆਪਾਂ ਨੂੰ ਡਬਲ ਹੱਥ ਆਪਣੇ ਤੇ ਆ ਜਾਂਦਾ ਹੈ। ਹਾਲੇਲੂਇਆ। ਜੇ ਸੰਤਾਂ ਨੇ ਸਭ ਕੁਝ ਕਰਨਾ ਤੇ ਫਿਰ ਪਾਸਟਰ ਥੋੜ੍ਹੀ ਤਿਆਰ ਉਹਨਾਂ ਨੇ ਕਰਨੇ ਸੀਗੇ, ਕਰਨੇ ਸੀ ਉਹਨਾਂ ਨੇ।
ਹਾਲੇ
ਉਹਨਾਂ ਕਿਹਾ ਸਾਰਾ ਕੁਛ ਮੈਂ ਹੀ ਕਰਦਾ, ਨਹੀਂ, ਥੋੜ੍ਹਾ ਥੋੜ੍ਹਾ ਸਾਡੇ ਤੇ ਵੀ ਛੱਡਦੇ ਆ, ਕਿਉਂਕਿ ਚਰਚਾਂ ਦੀਆਂ ਫੇਰ ਹੀ ਮਹਿਮਾ ਹੋਣੀ ਹੈ।
ਹਾਂਜੀ।
ਹਾਲੇਲੂਇਆ। ਤਾਂ ਕਰਕੇ ਆਪਾਂ ਵਿਸ਼ਵਾਸ ਰੱਖਣਾ, ਨਾਗਾ ਨਹੀਂ ਪਾਉਣਾ ਗਾ।
ਹਾਲੇਲੂਇਆ।
ਜਦੋਂ ਆਪਾਂ ਨਾਗਾ ਪਾਉਣੇ ਆ, ਉਦੋਂ ਫਿਰ ਮੁਸੀਬਤਾਂ ਵੀ ਜ਼ਿਆਦਾ ਆਉਂਦੀਆਂ। ਤੈਨੂੰ ਤਾਂ ਹੁਣ ਪਤਾ ਹੀ ਹੈ, ਤੈਨੂੰ ਦੋ ਵਾਰੀ ਪਰਮੇਸ਼ਰ ਨੇ ਮੌਤ ਦੇ ਮੂੰਹ ਚੋਂ ਕੱਢਿਆ। ਹਾਲੇਲੂਇਆ। ਫਿਰ ਆਪਾਂ ਕਿੰਨਾ ਤੇਰਾ ਉਦੋਂ ਬੁਰਾ ਹਾਲ ਸੀ, ਕਿੰਨਾ ਤੂੰ ਥੋੜ੍ਹੇ ਦਿਨਾਂ ਵਿੱਚ ਦੀ ਵਧੀਆ ਹੋ ਗਈ ਸੀ, ਵਧੀਆ ਕੰਮ ਧੰਦਾ ਕਰਨ ਲੱਗ ਗਈ।
ਹਾਲੇਲੂਇਆ। ਹਾਂਜੀ।
ਆਪਾਂ ਨੂੰ ਬਰਕਤ ਕੌਣ ਦਿੰਦਾ ਵੈ?
ਪਰਮੇਸ਼ਰ।
ਤਾਕਤ ਕੌਣ ਦਿੰਦਾ? ਪਰਮੇਸ਼ਰ।
ਪਰਮੇਸ਼ਰ।
ਜੋ ਆਪਾਂ ਨੂੰ ਤੰਦਰੁਸਤ ਦੇਊ ਤਾਂ ਫੇਰ ਹੀ ਕੰਮ ਕਰਾਂਗੇ, ਨਹੀਂ ਆਪਾਂ ਕੰਮ ਕਿੱਥੋਂ ਕਰ ਲਾਂਗੇ? ਹਾਲੇਲੂਇਆ। ਤਾਂ ਕਰਕੇ ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਵੈ, ਸਾਡੇ ਕਰਕੇ ਨਹੀਂ ਹੋਣਾ।
ਹਾਲੇਲੂਇਆ।
ਇੱਥੇ ਵੀ ਪ੍ਰਭੂ ਯੀਸ਼ੂ ਨੇ ਕੰਮ ਕਰਨਾ, ਉੱਥੇ ਵੀ ਪ੍ਰਭੂ ਯੀਸ਼ੂ ਨੇ ਕੰਮ ਕਰਨਾ। ਹਾਲੇਲੂਇਆ। ਤੇ ਮੈਂ ਤਾਂ ਕਹਿੰਦੀ ਜਿਹੜੇ ਸਾਡੇ ਤੋਂ ਦੂਰ ਹੋਏ, ਉਹਨਾਂ ਦੇ ਕੰਮ ਜ਼ਿੰਦਗੀ 'ਚ ਵੀ ਹਜੇ ਓਨੇ ਨਹੀਂ ਹੋਏ ਜਿੰਨੇ ਉਹ ਕਰਨੇ ਚਾਹੁੰਦੇ ਸੀ।
ਹਾਲੇਲੂਇਆ।
ਹਾਲੇਲੂਇਆ। ਅਸੀਂ ਤੁਹਾਡੇ ਵਾਂਗੂ ਅਸੀਂ ਸਾਡੇ ਅਸੀਂ ਤੁਹਾਨੂੰ ਸੰਤਾਂ ਦੇ ਲੈ ਕੇ ਗਏ, ਸਾਨੂੰ ਛੱਡ ਗਏ ਤੁਸੀਂ, ਤੇ ਫਿਰ ਕੰਮ ਵੀ ਤੁਹਾਡੇ ਉਹੋ ਜਿਹੇ ਹੁੰਦੇ ਆ।
ਹਾਲੇਲੂਇਆ।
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 ਨਹੀਂ, ਸੰਤਾਂ ਦੇ ਵੀ ਜਾਣਾ ਤੇ ਇੱਥੇ ਵੀ ਆਉਣਾ ਹੀ ਆਉਣਾ ਮੈਂ। ਹਾਲੇਲੂਇਆ।
ਹਾਲੇਲੂਇਆ।
ਧੰਨਵਾਦ ਕਰੋ ਪਰਮੇਸ਼ਰ ਦਾ, ਜਿਹਨੇ ਆਪਾਂ ਨੂੰ ਆਪਣਾ ਇੰਨਾ ਵਧੀਆ ਆਪਾਂ ਨੂੰ ਅਗਵਾ ਦਿੱਤਾ ਵਾ।
ਧੰਨਵਾਦ ਮੇਰੇ ਪਿਤਾ ਪਰਮੇਸ਼ਰ।
ਹਾਲੇਲੂਇਆ।
ਹਾਲੇਲੂਇਆ।
ਉਹਦਾ ਹੀ ਹੱਥ ਸਾਡੇ ਸਿਰ ਤੇ, ਅਸੀਂ ਵੀ ਇਕੱਲੇ ਕੁਛ ਨੀ ਗਾ, ਉਹਦਾ ਹੀ ਹੱਥ ਸਾਡੇ ਸਿਰ ਤੇ, ਪਾਕ ਰੂਹ ਦਾ ਹੱਥ ਹੈ, ਫੇਰ ਹੀ ਕੰਮ ਹੁੰਦੇ ਆ। ਹਾਲੇਲੂਇਆ। ਉਹ ਸਾਨੂੰ ਭਰ ਦਿਓ, ਕਹਿੰਦੇ ਤੁਸੀਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਸਾਨੂੰ ਦਿੱਤਾ, ਉਹ ਤੁਹਾਨੂੰ ਵੀ ਨਾਲ ਹੀ ਕਰਦੇ ਵੀ ਤੁਸੀਂ ਪ੍ਰਾਰਥਨਾ ਕਰਨ ਵਾਲੇ ਬਣੋ।
ਹਾਲੇਲੂਇਆ।
ਹਾਲੇਲੂਇਆ। ਉਹ ਆਏ ਨਹੀਂ ਇਕੱਲੇ ਪਾਸਟਰ ਨੂੰ, ਕਹਿੰਦੇ ਜੇ ਇੱਕ ਦਸ ਵਰਦਾਨ ਸਾਨੂੰ ਸੰਤਾਂ ਨੇ ਦਿੱਤੇ ਹੈ, ਇੱਕ ਵਰਦਾਨ ਨਾਲ ਤੁਹਾਨੂੰ ਵੀ ਦਿੱਤਾ।
ਹਾਲੇਲੂਇਆ।
ਜੇ ਤੁਸੀਂ ਸਾਡੇ ਨਾਲ ਨਾ ਹੋਏ, ਉਹ ਤੁਹਾਡੇ ਵਰਦਾਨ ਵੀ ਐਵੇਂ ਜਾਣਗੇ। ਹਾਲੇਲੂਇਆ। ਅਸੀਂ ਵੀ ਸੰਤਾਂ ਨਾਲ, ਜੇ ਸੰਤਾਂ ਤੋਂ ਅਸੀਂ ਬੇਮੁਖ ਹੋਈਏ, ਸਾਡੇ ਵਰਦਾਨ ਵੀ ਖੋਏ ਜਾਣੇ ਆ।
ਹਾਲੇਲੂਇਆ।
ਹਾਲੇਲੂਇਆ। ਇਸ ਤਰ੍ਹਾਂ ਕਰਕੇ ਅਸੀਂ ਵੀ ਨਾਗਾ ਨਹੀਂ ਪਾਉਂਦੇ, ਕੁਛ ਹੋਈ ਜਾਵੇ, ਮੀਂਹ ਹੋਵੇ, ਹਨੇਰੀ ਹੋਵੇ, ਅਸੀਂ ਜਾਣਾ ਹੀ ਜਾਣਾ ਵੈ।
ਹਾਲੇਲੂਇਆ।
ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੁੜ ਕੇ ਰਹਿਣਾ ਵੈ, ਸ਼ੈਤਾਨ ਨੂੰ ਪਹਿਲ ਨਹੀਂ ਦੇਣੀ, ਪਹਿਲਾ ਸਥਾਨ ਆਪਾਂ ਪਰਮੇਸ਼ਰ ਨੂੰ ਦੇਣਾ।
ਹਾਲੇਲੂਇਆ।
ਧੰਨਵਾਦ ਹੋ ਪਰਮੇਸ਼ਰ ਦਾ।
ਧੰਨਵਾਦ ਮੇਰੇ ਪਿਤਾ ਪਰਮੇਸ਼ਰ।
ਹੁਣ ਮੈਂ ਦਿੰਦੀ ਹਾਂ ਗਵਾਹੀ। ਮੇਰਾ ਛੋਟਾ ਬੇਟਾ ਕਿੰਨੇ ਸਾਲਾਂ ਦਾ ਉਹ ਕੰਮ ਨਹੀਂ ਸੀ ਕਰਦਾ। ਹਾਲੇਲੂਇਆ। ਚੱਕੀ ਚਲਾ ਲੈਂਦਾ ਸੀਗਾ, ਚੱਕੀ ਤੇ ਹੁਣ ਤਾਂ ਗਾਹਕ ਵੀ ਘੱਟ ਆਉਂਦੇ ਸੀ, ਪਰ ਉਹਨੇ ਅੰਦਰੇ ਬੈਠਾ ਰਹਿਣਾ ਜਾਂ ਜਿੰਮ ਜਾਂਦਾ ਸੀ, ਹੋਰ ਕੋਈ ਕੰਮ ਨਹੀਂ ਸੀ ਕਰਦਾ। ਮੈਨੂੰ ਵੀ ਕਈ ਵਾਰੀ ਮੈਨੂੰ ਹੋਣਾ, ਪਰ ਮੈਂ ਕਿਹਾ ਪਰਮੇਸ਼ਰ ਮੈਂ ਆਪਦੇ ਮੂੰਹੋਂ ਨਹੀਂ ਕਹਿਣਾ ਵੀ ਤੂੰ ਕਿਸੇ ਕੰਮ ਤੇ ਲੱਗ ਜਾ, ਤੇਰੇ ਦੇ ਤੈਨੂੰ ਫਿਕਰ ਆ, ਤੈਨੂੰ ਮੈਂ ਤਾਂ ਸੌਂਪ ਤੇ ਆ। ਹਾਲੇਲੂਇਆ। ਤੇਰੇ ਹੀ ਦਿੱਤੇ ਆ, ਤੇਰੇ ਹੀ ਆ, ਮੈਂ ਤੇਰੇ ਕੰਮ ਕਰਦੀ ਆ, ਤੂੰ ਆਪੇ ਇਹਨਾਂ ਇਹਨਾਂ ਨੂੰ ਇਹਨਾਂ ਦੀ ਬੁੱਧੀਆਂ ਬਦਲਣੀਆਂ। ਹਾਲੇਲੂਇਆ। ਬੰਦਗੀ 'ਚ ਵੀ ਨਹੀਂ ਬਹਿੰਦਾ। ਮੈਂ ਕਿਹਾ ਚੱਲ ਕੋਈ ਨਹੀਂ, ਇਹ ਵੀ ਕੋਈ ਪਰਮੇਸ਼ਰ ਦੀ ਯੋਜਨਾ, ਆਪੇ ਬਿਠਾਊਗਾ। ਤੇ ਮੈਂ ਕਿਹਾ ਕੰਮ ਤੇ ਤਾਂ ਮੈਂ ਇਹਨੂੰ ਕਹਿਣਾ ਹੀ ਨੀਗਾ, ਭਲਾ ਅੰਦਰ ਪਿਆ ਰਵੇ, ਸੱਚੀ ਮੁੱਚ ਅੰਦਰ ਹੀ ਪਿਆ ਰਹਿੰਦਾ ਸੀ ਉਹ। ਹਾਲੇਲੂਇਆ। ਧੰਨਵਾਦ ਹੋਇਆ, ਦਸ ਦਿਨ ਹੋ ਗਏ ਉਹਨੂੰ ਵਧੀਆ ਕੰਮ ਮਿਲਿਆ, ਉਹਨੂੰ ਕੋਈ ਲਿਬੜਨ ਵਾਲਾ ਨਹੀਂ ਕੰਮ ਮਿਲਿਆ, ਉਹਨੂੰ ਵਧੀਆ ਹੀ ਕੰਮ ਮਿਲਿਆ ਜਿੰਨਾ ਮਿਲਿਆ। ਹਾਲੇਲੂਇਆ। ਸਰਦਾਰੀ ਕੰਮ ਮਿਲਿਆ, ਤੜਕੇ ਹੁਣ ਅੱਠ ਵਜੇ ਨੂੰ ਚਲਿਆ ਜਾਂਦਾ, ਰਾਤ ਨੂੰ ਨੌ ਵਜੇ ਆਉਂਦਾ ਵੈ। ਧੰਨਵਾਦ ਕਰਦੀ ਹਾਂ ਪਰਮੇਸ਼ਰ ਦਾ। ਕਈ ਵਾਰੀ ਆਪਣੇ ਕੰਮ ਸੱਚਮੁੱਚ ਪਰਮੇਸ਼ਰ ਰੋਕ ਕੇ ਰੱਖਦਾ ਵੈ। ਕਈ ਵਾਰੀ ਐਂ ਵੀ ਹੋਣ ਵਾਲਾ, ਪਰਮੇਸ਼ਰ ਮੈਂ ਤੇਰਾ ਕੰਮ ਕਰਦੀ ਹਾਂ, ਉਹ ਵਿਹਲਾ ਬੈਠਾ, ਉਹ ਕੰਮ ਨਹੀਂ ਕਰਦਾ, ਪਰਮੇਸ਼ਰ ਕਰਦਾ ਵਾ। ਕਈ ਵਾਰੀ ਪਰਮੇਸ਼ਰ ਜਾਣ ਕੇ ਰੋਕ ਕੇ ਰੱਖਦਾ। ਹਾਲੇਲੂਇਆ। ਆਪਾਂ ਪਰਮੇਸ਼ਰ ਨੂੰ ਦੋਸ਼ ਨਹੀਂ ਦੇਣਾ। ਜਦੋਂ ਸੱਚਮੁੱਚ ਉਹਨੇ ਰਸਤੇ ਖੋਲ੍ਹ ਤੇ ਉਦੋਂ ਬੁੱਧੀਆਂ ਖੁੱਲ੍ਹ ਜਾਂਦੇ, ਉਦੋਂ ਆਪੇ ਵੱਡੇ ਵੱਡੇ ਉਦੋਂ ਸੰਤ ਜੀ ਨੇ ਕਿਹਾ ਸੀ ਤੁਹਾਡੇ ਬੱਚੇ ਸੂਰਜ ਚੰਨ ਵਾਂਗੂ ਚਮਕਣਗੇ। ਹਾਲੇਲੂਇਆ। ਤਾਰਿਆਂ ਵਾਂਗੂ ਚਮਕਣਗੇ, ਸੱਚਮੁੱਚ ਚਮਕਦੇ ਆ ਜਦੋਂ ਜਾਂਦੇ ਆ। ਹਾਲੇਲੂਇਆ।
ਹਰੇਕ ਦੇ ਧੀਆਂ ਪੁੱਤ, ਇਹ ਨਹੀਂ ਸਾਡੇ ਹਰੇਕ ਦੇ ਐਂ ਲੱਗਣਗੇ ਵੱਡੀਆਂ ਵੱਡੀਆਂ ਨੌਕਰੀਆਂ ਨਾਲ ਬਲੈਸ ਕਰੂ ਪਰਮੇਸ਼ਰ। ਆਪਾਂ ਭਰੋਸਾ ਰੱਖਣਾ ਵਾ। ਹਾਲੇਲੂਇਆ। ਜੇ ਆਪਾਂ ਹੀ ਨਹੀਂ ਪਰਮੇਸ਼ਰ ਨਾਲ ਜੁੜਦੇ, ਫਿਰ ਆਪਣੇ ਬੱਚੇ ਕਿੱਥੋਂ ਜੁੜਨਗੇ? ਆਪਾਂ ਜੁੜੇ ਰਹੋ, ਆਪਾਂ ਤਾਂ ਜੁੜ ਕੇ ਦੇਖੀਏ ਨਾ, ਤੇ ਬੱਚੇ ਤਾਂ ਆਪੇ ਮਗਰ ਆਉਣਗੇ। ਨਾ ਵੀ ਆਉਣਗੇ, ਆਪਾਂ ਉਹਨਾਂ ਲਈ ਦੁਆ ਤਾਂ ਕਰਾਂਗੇ ਹੀ ਕਰਾਂਗੇ। ਉਹ ਤਾਂ ਸੰਤ ਜੀ ਦੇ ਮੈਂ ਘਰੇ ਗਈ ਸੀ, ਇੱਕ ਦੋ ਮਹੀਨੇ ਹੋ ਗਏ ਪਹਿਲਾਂ ਭੈਣ ਨਾਲ ਗਈ ਸੀ ਮੈਂ, ਉੱਧਰ ਵੀ ਮੈਂ ਉਹਨਾਂ ਦੀ ਫੋਟੋ ਲੈ ਗਈ। ਮੈਂ ਕਿਹਾ, ਸੰਤ ਜੀ ਇਹ ਕੋਈ ਕੰਮ ਵੀ ਨਹੀਂ ਕਰਦਾ, ਕੰਮ ਕਰੇ ਤਾਂ ਅਸੀਂ ਇਹਦਾ ਵਿਆਹ ਕਰੀਏ। ਸੰਤ ਜੀ ਕਹਿੰਦੇ ਕੋਈ ਨਹੀਂ, ਤੈਨੂੰ ਫਿਕਰ ਨਹੀਂ, ਪਰਮੇਸ਼ਰ ਕਰੀ ਜਾਂਦਾ। ਹਾਲੇਲੂਇਆ। ਸੱਚਮੁੱਚ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਉਹਨੂੰ ਵਧੀਆ ਕੰਮ ਮਿਲ ਗਿਆ, ਉਹਦਾ ਸਰਦਾਰੀ ਨੌਕਰੀ ਉਹਨੂੰ ਕੋਈ ਮਿਲੀ ਹੈ। ਹਾਲੇਲੂਇਆ। ਉਹਨੂੰ ਲਿਬੜਨਾ ਵੀ ਨਹੀਂ ਪੈਣਾ, ਉਹ ਵਧੀਆ ਜਾਂਦਾ ਤੇ ਵਧੀਆ ਆਉਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਸੱਚਮੁੱਚ ਰਸਤੇ ਖੋਲ੍ਹਦਾ। ਆਪਾਂ ਪਰਮੇਸ਼ਰ ਦਾ ਕੰਮ ਕਰਦੇ ਰਹਿਣਾ।